ਅੱਜ ਆਪਾਂ ਗੱਲ ਕਰਨ ਲੱਗੇ ਆ ਦੋਨਾਂ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਮੇਲ ਫੀਮੇਲ ਦੋਨਾਂ ਵਾਸਤੇ।
ਉਹ ਹੀਰਾ ਜੀ ਫੁੱਲ ਤੇ ਫਿਰ ਮਿਲਣ ਦਾ ਕੋਈ ਨਾ ਮਸਲਾ ਵਾ, ਹੁੰਦਾ ਕੀ ਮਸਲਾ, ਠੀਕ ਹੈ।
ਇੱਕ ਸਮੇਂ ਦੀ ਗੱਲ ਆ ਕਿ ਇੱਕ ਨਾ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਸੀ ਨਾ, ਇੱਕ ਮਹੀਨੇ ਬਾਅਦ ਹੀ ਵਧਾਈਆਂ ਵਧਾਈਆਂ ਹੋ ਜਾਂਦੀਆਂ ਸੀ, ਬੜਾ ਚਾਅ ਚੜ੍ਹਦਾ ਸੀ, ਖੁਸ਼ੀ ਹੁੰਦੀ ਸੀ ਤੇ ਮੁੰਡੇ ਨੂੰ ਵੀ ਥਾਪੀ ਦਿੱਤੀ ਜਾਂਦੀ, ਬੱਲੇ ਬੱਲੇ ਵੀ ਠੀਕ ਹੈ ਨਾ, ਨੂੰਹ ਨੂੰ ਵੀ ਥਾਪੀ ਦਿੱਤੀ, ਵਾਹ ਪੁੱਤਰਾ ਤੂੰ ਘਰੇ ਆਇਆ ਤੇ ਨਵੇਂ ਜੀਵ ਦੀ ਸ਼ੁਰੂਆਤ ਹੋ ਗਈ। ਪਰ ਅੱਜ ਕੀ ਹੋ ਰਿਹਾ? ਇਹ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਰਿਸ਼ਤੇਦਾਰ, ਆਂਢੀ ਗੁਆਂਢੀ ਸਾਰੇ ਮੂੰਹ ਵੱਲ ਵੇਖਦੇ ਹੁੰਦੇ, ਮਹੀਨਾ ਲੰਘ ਗਿਆ, ਦੋ ਲੰਘ ਗਏ, ਤਿੰਨ ਲੰਘ ਗਏ। ਪਰ ਉਹਦੇ ਪਿੱਛੇ ਜੇ ਮੈਂ ਗੱਲ ਕਰਾਂ, ਕੋਸ਼ਿਸ਼ ਤਾਂ ਚਲੋ ਹਰੇਕ ਬੰਦੇ ਦੀ। ਅੱਜ ਕੀ ਹੋ ਰਿਹਾ ਕਿ ਅੱਜ ਸਾਡੀ ਨਿਊਟ੍ਰੀਸ਼ਨ ਵੈਲਿਊ ਘਟ ਰਹੀ ਹੈ ਸਾਡੇ ਸਰੀਰ ਦੀ, ਮੇਲ ਫੀਮੇਲ ਦੋਨਾਂ ਵਾਸਤੇ। ਨਿਊਟ੍ਰੀਸ਼ਨ ਵੈਲਿਊ ਕਿਉਂ ਘਟ ਰਹੀ ਹੈ? ਕਿਉਂਕਿ ਅੱਜ ਕੱਲ ਖਾਣਾ ਪੀਣਾ ਉਸ ਤਰ੍ਹਾਂ ਦਾ, ਰਹਿਣ ਸਹਿਣ ਉਸ ਤਰ੍ਹਾਂ ਦਾ, ਸਟ੍ਰੈਸ ਉਸ ਤਰ੍ਹਾਂ ਦੀ। ਹੁਣ ਅੱਜ ਜਿਹੜੀ ਆਪਾਂ ਗੱਲ ਕਰਨ ਲੱਗੇ ਸਭ ਤੋਂ ਪਹਿਲਾਂ ਕਿ ਜਿਹੜੀ ਅੱਜ ਸਰੀਰਕ ਥਕਾਵਟ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ। ਹੁਣ ਦੇਖੋ, ਸਰੀਰਕ ਤੌਰ ਦੀ ਥਕਾਵਟ ਨੂੰ ਬੰਦਾ ਦੂਰ ਕਰ ਸਕਦਾ, ਪਰ ਮਾਨਸਿਕ ਤੌਰ ਦੀ ਥਕਾਵਟ ਨੂੰ ਛੇਤੀ ਦੂਰ ਨਹੀਂ ਕਰ ਸਕਦਾ। ਕਿਉਂ?
ਜੀ।
ਕਿਉਂਕਿ ਉਹਨੂੰ ਪਤਾ ਹੈ ਕਿ ਇਹ ਆ ਕਿਉਂ ਰਹੀ, ਜਿੰਨਾ ਚਿਰ ਉਹ ਉਹਦੇ ਕਾਰਨ ਤੇ ਕੰਮ ਨਹੀਂ ਨਾ ਕਰੇਗਾ। ਬਿਲਕੁਲ, ਸਭ ਤੋਂ ਪਹਿਲਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਹਨਾਂ ਸਰੋਤਿਆਂ ਦਾ ਜਿਹੜੇ ਸਾਡੀਆਂ ਵੀਡੀਓ ਨੂੰ ਵੇਖ ਕੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਇਹ ਨੁਸਖਿਆਂ ਨੂੰ, ਫਾਰਮੂਲੇ ਨੂੰ ਅਜਮਾ ਕੇ ਔਰ ਬਾਖੂਬੀ ਰਿਜ਼ਲਟ ਲੈ ਰਹੇ।
ਹੂੰ
ਅੱਜ ਆਪਾਂ ਗੱਲ ਕਰਨ ਲੱਗੇ ਆ ਦੋਨਾਂ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਮੇਲ ਫੀਮੇਲ ਦੋਨਾਂ ਵਾਸਤੇ।
ਉਹ ਹੀਰਾ ਜੀ ਫੁੱਲ ਤੇ ਪੰਤਾਲ ਢਿੱਲਾ ਕਰਦੇ ਫਿਰ ਮਿਲਣ ਦਾ ਕੋਈ ਨਾ ਮਸਲਾ ਵਾ, ਹੁੰਦਾ ਕੀ ਮਸਲਾ, ਠੀਕ ਹੈ।
ਇਹ ਫਰੂਕੀ ਸਾਹਿਬ, ਇੱਕ ਸਮੇਂ ਦੀ ਗੱਲ ਆ ਕਿ ਇੱਕ ਨਾ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਸੀ ਨਾ, ਨਵਾਂ ਨਵਾਂ ਵਿਆਹ ਹੁੰਦਾ ਸੀ ਤੇ ਇੱਕ ਮਹੀਨੇ ਬਾਅਦ ਹੀ ਵਧਾਈਆਂ ਵਧਾਈਆਂ ਹੋ ਜਾਂਦੀਆਂ ਸੀ। ਵਧਾਈਆਂ ਵਧਾਈਆਂ ਮਤਲਬ ਤੁਸੀਂ ਸਮਝ ਗਏ ਹੋ, ਮਤਲਬ ਪ੍ਰੈਗਨੈਂਸੀ ਹੋ ਜਾਂਦੀ ਸੀ, ਬੜਾ ਚਾਅ ਚੜ੍ਹਦਾ ਸੀ, ਖੁਸ਼ੀ ਹੁੰਦੀ ਸੀ ਤੇ ਮੁੰਡੇ ਨੂੰ ਵੀ ਥਾਪੀ ਦਿੱਤੀ ਜਾਂਦੀ, ਬੱਲੇ ਬੱਲੇ ਵੀ ਠੀਕ ਹੈ ਨਾ, ਤੇ ਨੂੰਹ ਨੂੰ ਵੀ ਥਾਪੀ ਦਿੱਤੀ, ਵਾਹ ਪੁੱਤਰਾ ਤੂੰ ਘਰੇ ਆਇਆ ਤੇ ਨਵੇਂ ਜੀਵ ਦੀ ਸ਼ੁਰੂਆਤ ਹੋ ਗਈ।
ਹੂੰ ਜੀ ਜੀ ਜੀ। ਹੂੰ
ਪਰ ਅੱਜ ਕੀ ਹੋ ਰਿਹਾ? ਇਹ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਰਿਸ਼ਤੇਦਾਰ, ਆਂਢੀ ਗੁਆਂਢੀ ਸਾਰੇ ਮੂੰਹ ਵੱਲ ਵੇਖਦੇ ਹੁੰਦੇ, ਮਹੀਨਾ ਲੰਘ ਗਿਆ, ਦੋ ਲੰਘ ਗਏ, ਤਿੰਨ ਲੰਘ ਗਏ, ਛੇ ਲੰਘ ਗਏ, ਇੱਥੇ ਤੱਕ ਕੋਈ ਖੁਸ਼ਖਬਰੀ ਨਹੀਂ ਆਈ।
ਹੂੰ
ਪਰ ਉਹਦੇ ਪਿੱਛੇ ਜੇ ਮੈਂ ਗੱਲ ਕਰਾਂ, ਕੋਸ਼ਿਸ਼ ਤਾਂ ਚਲੋ ਹਰੇਕ ਬੰਦੇ ਦੀ, ਪਰ ਉਹਨਾਂ ਦੀ ਕੁਝ ਮਜਬੂਰੀ ਹੁੰਦੀ। ਅੱਜ ਕੀ ਹੋ ਰਿਹਾ ਕਿ ਅੱਜ ਸਾਡੀ ਨਿਊਟ੍ਰੀਸ਼ਨ ਵੈਲਿਊ ਘਟ ਰਹੀ ਹੈ ਸਾਡੇ ਸਰੀਰ ਦੀ, ਮੇਲ ਫੀਮੇਲ ਦੋਨਾਂ ਵਾਸਤੇ। ਨਿਊਟ੍ਰੀਸ਼ਨ ਵੈਲਿਊ ਕਿਉਂ ਘਟ ਰਹੀ ਹੈ? ਕਿਉਂਕਿ ਅੱਜ ਕੱਲ ਖਾਣਾ ਪੀਣਾ ਉਸ ਤਰ੍ਹਾਂ ਦਾ, ਰਹਿਣ ਸਹਿਣ ਉਸ ਤਰ੍ਹਾਂ ਦਾ, ਸਟ੍ਰੈਸ ਉਸ ਤਰ੍ਹਾਂ ਦੀ। ਹੁਣ ਅੱਜ ਜਿਹੜੀ ਆਪਾਂ ਗੱਲ ਕਰਨ ਲੱਗੇ ਸਭ ਤੋਂ ਪਹਿਲਾਂ ਕਿ ਜਿਹੜੀ ਅੱਜ ਸਰੀਰਕ ਥਕਾਵਟ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ। ਹੁਣ ਦੇਖੋ, ਸਰੀਰਕ ਤੌਰ ਦੀ ਥਕਾਵਟ ਨੂੰ ਬੰਦਾ ਦੂਰ ਕਰ ਸਕਦਾ, ਪਰ ਮਾਨਸਿਕ ਤੌਰ ਦੀ ਥਕਾਵਟ ਨੂੰ ਛੇਤੀ ਦੂਰ ਨਹੀਂ ਕਰ ਸਕਦਾ।
ਹੂੰ
ਕਿਉਂ?
ਜੀ ਜੀ।
ਕਿਉਂਕਿ ਉਹਨੂੰ ਪਤਾ ਹੈ ਕਿ ਇਹ ਆ ਕਿਉਂ ਰਹੀ, ਜਿੰਨਾ ਚਿਰ ਉਹ ਉਹਦੇ ਕਾਰਨ ਤੇ ਕੰਮ ਨਹੀਂ ਨਾ ਕਰੇਗਾ। ਮਾਨਸਿਕ ਤੌਰ ਜਿਹੜੀ ਥਕਾਵਟ, ਉਹ ਬੰਦੇ ਨੂੰ ਪਤਾ ਹੁੰਦਾ ਕਿ ਮੇਰੀ ਕਮਜ਼ੋਰੀ ਕੀ ਆ, ਆ ਉਹ ਕਿਸੇ ਨੂੰ ਦੱਸ ਵੀ ਨਹੀਂ ਸਕਦਾ ਕਿ ਅੱਜ ਮੇਰੀ ਕਮਜ਼ੋਰੀ। ਅੱਜ ਆਪਾਂ ਉਸ ਗੱਲ ਚੀਜ਼ ਤੇ ਗੱਲ ਕਰਨ ਲੱਗੇ ਆ ਜਿਸ ਚੀਜ਼ ਦੇ ਨਾਲ ਹੁਣ ਦੇਖੋ ਮੇਲ ਤੇ ਫੀਮੇਲ ਦੋਨਾਂ ਦੀ ਅੱਜ ਵੀਕਨੈਸ ਜਿਹੜੀ ਆ ਰਹੀ ਹੈ। ਕੱਲਾ ਮੈਂ ਮੇਲ ਦੀ ਗੱਲ ਨਹੀਂ ਕਰੂੰਗਾ, ਬਰਾਬਰ ਹੀ ਫੀਮੇਲ ਦੇ ਵਿੱਚ ਓਨੀ ਵੀਕਨੈਸ ਆ ਰਹੀ ਹੈ।
ਹਾਂ,
ਜਾਨ ਕਿਉਂ ਨਹੀਂ ਰਹੀ? ਥਕਾਵਟ ਮਹਿਸੂਸ ਹੋ ਜਾਂਦੀ, ਮਾੜੀ ਜਿਹੀ ਗੱਲ ਨਾਲ ਥਕਾਵਟ ਹੋ ਜਾਂਦੀ। ਹੁਣ ਥਕਾਵਟ ਹੋਣ ਦਾ ਕਾਰਨ ਅੱਗੇ ਬਹੁਤ ਵੱਡਾ ਵੱਡਾ ਵਿਹੜਾ ਹੁੰਦਾ ਸੀ, ਵਿਹੜਾ ਦੇ ਵਿੱਚ ਬੋਕਰ ਮਾਰੀ ਜਾਂਦੀ ਹੁੰਦੀ, ਪੈਰਾਂ ਭਾਰ ਬਹਿ ਕੇ ਬੋਕਰ। ਹੁਣ ਜਦੋਂ ਫੀਮੇਲ ਜਦੋਂ ਪੈਰਾਂ ਭਾਰ ਬਹਿ ਕੇ ਬੋਕਰ ਮਾਰੂਗੀ, ਪੈਰਾਂ ਭਾਰ ਬਹਿ ਕੇ ਚੌਂਕੇ 'ਚ ਰੋਟੀ ਪਾਣੀ ਕਰੇਗੀ, ਤਾਂ ਉਹਦਾ ਜਿਹੜਾ ਥੱਲੇ ਵਾਲਾ ਜਿਹੜਾ ਏਰੀਆ ਆਪਣਾ ਬਿਲਕੁਲ ਉਹਦੇ ਉਹਦੇ 'ਚ ਬਲੱਡ ਸਰਕਲ ਪ੍ਰੋਪਰ ਸਹੀ ਤਰੀਕੇ ਨਾਲ ਵਰਕ ਕਰੇਗਾ।
ਉਹ ਰਿੜਕਿਆ ਜਾਊਗਾ।
ਜਦੋਂ ਬਲੱਡ ਸਰਕਲ ਵਰਕ ਕਰੇਗਾ ਤਾਂ ਉਹਨੂੰ ਮੈਰਿਜ ਲਾਈਫ ਤੋਂ ਬਾਅਦ 'ਚ ਕੋਈ ਪਰੇਸ਼ਾਨੀ ਨਹੀਂ ਆਉਂਦੀ। ਅੱਜ ਕੀ ਹੋ ਗਿਆ? ਅੱਜ ਜਿਹੜਾ ਸੀ ਸਾਡਾ ਵਿਹੜਾ ਨਹੀਂ ਰਹਿ ਗਿਆ, ਉਹ ਘਰ ਆ ਗਿਆ। ਘਰ ਦੇ ਵਿੱਚ ਪੰਜ ਫੁੱਟ ਦਾ ਪੋਚਾ ਜਾਂ ਚਾਰ ਫੁੱਟ ਦੀ ਪਾਈਪ ਲੱਗੀ ਹੁੰਦੀ ਏ, ਨਾਲ ਹੀ ਤਿੰਨ ਫੁੱਟ ਦਾ ਵਾਈਪਰ, ਚੱਲ ਵੀ ਖੜ ਕੇ ਹੀ ਸਾਰਾ ਕੁਝ। ਜਦੋਂ ਖੜ ਕੇ ਕਰਾਂਗੇ ਤਾਂ ਸਾਡਾ ਉਸ ਏਰੀਏ ਦੇ ਵਿੱਚ ਜਿਹੜਾ ਬਲੱਡ ਸਰਕਲ ਸਲੋ ਹੋ ਜਾਏਗਾ, ਜਿਹਦੇ ਕਰਕੇ ਸਾਡੀ ਸਰੀਰਕ ਤੇ ਮਾਨਸਿਕ ਵੀਕਨੈਸ ਵਧੇਗੀ, ਜਿਹਦੇ ਨਾਲ ਜਿਹੜੀ ਚੀਜ਼ ਦੀ ਅੱਜ ਆਪਾਂ ਗੱਲ ਕਰਨ ਲੱਗੇ ਆ, ਉਹ ਅੱਜ ਸਮੱਸਿਆ ਸਭ ਤੋਂ ਜ਼ਿਆਦਾ ਉਹਦੇ ਕਾਰਨ ਕਰ। ਦੇਖੋ ਫਰੂਕੀ ਸਾਹਿਬ, ਤੁਹਾਨੂੰ ਦੱਸਾਂ, ਜਦੋਂ ਇਹ ਬੰਦਾ ਇਸ ਲੈਵਲ ਤੇ ਜਾਂਦਾ ਹੈ ਨਾ, ਜਦੋਂ ਪਹੁੰਚਦਾ, ਮੰਨ ਲਓ ਜਦੋਂ ਜ਼ਿਆਦਾ ਜਿਹਦੇ ਪੇ ਸਿਰ ਤੇ ਪੈਂਦੀ ਉਹਨੂੰ ਪਤਾ ਹਨਾ, ਤੇ ਦੂਜੇ ਲਈ ਤਾਂ ਮਜ਼ਾਕ ਹੋ ਜਾਂਦਾ।
ਜੀ। ਜੀ ਜੀ
ਹੁਣ ਅੱਜ ਆਪਾਂ ਗੱਲ ਕਰਨ ਲੱਗੇ ਜਿਹੜੇ ਪਰਿਵਾਰ ਅੱਜ ਜਿਨ੍ਹਾਂ ਦੇ ਸਪਰਮ ਕਾਊਂਟ ਵੱਧ ਨਹੀਂ ਰਿਹਾ, ਮਤਲਬ ਕਿ ਅੱਜ ਵੱਡੀ ਪ੍ਰੋਬਲਮ ਆ ਰਹੀ, sperm count day by day ਘਟ ਰਿਹਾ, ਠੀਕ ਆ।
ਠੀਕ ਹੈ।
ਦੂਜੇ ਨੰਬਰ ਤੇ ਫੀਮੇਲ ਦੇ ਵਿੱਚ ਐਗ ਨਹੀਂ ਬਣ ਰਹੇ, ਉਹਦੇ ਵਿੱਚ ਮੈਂਸੀ ਸਰਕਲ ਡਿਸਟਰਬ ਹੋ ਰਿਹਾ, ਹਾਰਮੋਨ ਡਿਸਟਰਬ ਹੋ ਰਿਹਾ, ਮੂਡ ਸਵਿੰਗ ਹੋ ਰਿਹਾ।
ਹੂੰ
ਹੁਣ ਜੇ ਕਿਤੇ ਕਿਤੇ ਬੰਦਾ ਮਨ ਬਣਾ ਕੇ ਜਾਊਗਾ ਵੀ ਉਹਦੇ ਨੇੜੇ, ਤਾਂ ਉਹਦਾ ਮੂਡ ਇਸ ਤਰ੍ਹਾਂ ਦਾ ਹੁੰਦਾ ਕਿ ਉਹ ਅੱਗੋਂ ਚਿੜਚਿੜਾਪਨ ਵਧਿਆ ਹੋਇਆ, ਕਿਉਂਕਿ ਦੋਨਾਂ ਦਾ ਬਰਾਬਰ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਤੇ ਉਹਨਾਂ ਲਈ ਫਿਰ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਲੈ ਕੇ ਆਇਆ ਬ੍ਰਹਮ ਅਸਤਰ।
ਠੀਕ ਹੈ, ਇਹ ਕੀ ਕਰੇਗਾ ਜੀ?
ਇਹ ਇਹ ਬ੍ਰਹਮ ਅਸਤਰ ਮੇਲ ਫੀਮੇਲ ਦੇ ਦੋਨਾਂ ਦੇ ਹਾਰਮੋਨਸ ਨੂੰ ਬੈਲੈਂਸ ਕਰੇਗਾ।
ਠੀਕ ਹੈ।
ਦੋਨਾਂ ਦੇ ਅੰਦਰ ਦੇਖੋ ਕੀ ਹੁੰਦਾ, ਜਿੰਨਾ ਚਿਰ ਮੈਂ ਇੱਕ ਚੀਜ਼ ਹੋਰ ਦੱਸ ਦਿੰਨਾ, ਹੁੰਦਾ ਕਿ ਉਹਦੇ ਪਾਰਟਨਰ ਨੂੰ ਤੁਸੀਂ ਕੋਈ ਡਰੱਗ ਲੈ ਕੇ, ਕੋਈ ਨਸ਼ਾ ਲੈ ਕੇ ਮਿਲ ਰਹੇ ਹੋ।
ਹੂੰ ਹੂੰ
ਇੱਕ ਹੁੰਦਾ ਉਹਦੇ ਪਾਰਟਨਰ ਨੂੰ ਡਰੱਗ ਲੈ ਕੇ ਨਸ਼ਾ, ਆਪਾਂ ਕੋਈ ਇੱਥੇ ਯੁੱਧ ਨਹੀਂ ਲੜਨਾ, ਮਨ ਦੀ ਸੰਤੁਸ਼ਟੀ, ਮਨ ਦੀ ਸੰਤੁਸ਼ਟੀ ਕਿ ਤੁਸੀਂ ਆਪਣੇ ਆਪ ਨੂੰ ਬੈਲੈਂਸ ਕਰਨਾ।
ਹੂੰ
ਜਦੋਂ ਦੋਨਾਂ ਦੇ ਅੰਦਰ ਦੋਨਾਂ ਦੇ ਬਰਾਬਰ ਇੱਕ ਅੰਦਰ ਇੱਕ ਕੀ ਬੋਲਦੇ ਆ, ਜਿਵੇਂ ਫੀਲਿੰਗ, ਦੋਨਾਂ ਦੀ ਫੀਲਿੰਗ ਜਾਗੇਗੀ, ਤਾਂ ਫਿਰ ਕੋਈ ਇਹ ਨਹੀਂ ਜ਼ਰੂਰੀ ਨਹੀਂ ਕਿ ਤੁਸੀਂ ਡੇਢ ਘੰਟਾ, ਦੋ ਘੰਟੇ, ਤਿੰਨ ਘੰਟੇ, ਉਹ ਤਾਂ ਬਸ ਨਾਰਮਲ ਜਿਹੜਾ ਜੈਨੂਅਨ ਟਾਈਮ ਆ, ਉਹ ਕੁਦਰਤੀ ਜਿਹੜਾ ਟਾਈਮ ਆ, ਉਸ ਵਿੱਚ ਵੀ ਤੁਸੀਂ ਆਪਣੇ ਕਨਸੀਵਿੰਗ ਨੂੰ ਅੱਗੇ ਲੈ ਕੇ ਜਾ ਸਕਦੇ ਹੋ।
ਫੀਲਿੰਗ ਜੋ ਕੁਦਰਤੀ ਵੇਲਾ ਹੈ। ਜੀ
ਕਿਉਂਕਿ ਇਹਨੇ ਕੀ ਕਰਨਾ, ਫੀਮੇਲ ਦੇ ਵਿੱਚ ਯੂਟਰਸ ਨੂੰ ਸਟਰੋਂਗ ਕਰਨਾ, ਉਹਦੇ ਵਿੱਚ ਬਲੱਡ ਦਾ ਫਲੋ ਵਧਾ ਦੇਣਾ, ਮੇਲ ਦੇ ਅੰਦਰ ਸਪਰਮ ਕਾਊਂਟ ਦੀ, ਔਰ ਪਲੱਸ ਉਹਦੇ ਚ ਦੇਖੋ ਕੀ ਹੁੰਦਾ, ਬਲੱਡ ਮੇਨ ਪ੍ਰੋਬਲਮ ਕਿੱਥੇ ਆਉਂਦੀ, ਜਦੋਂ ਬਲੱਡ ਸਰਕਲ ਡਿਸਟਰਬ ਹੋ ਜਾਂਦਾ ਉਦੋਂ ਸਾਰੀਆਂ ਦਿੱਕਤਾਂ ਆਉਂਦੀਆਂ।
ਠੀਕ ਹੈ।
ਇਹਨੇ ਬਲੱਡ ਨੂੰ ਬੈਲੈਂਸ ਕਰਨਾ, ਬ੍ਰੇਨ ਤੋਂ ਲੈ ਕੇ ਪੈਰ ਦੀ ਤਲੀ ਤੱਕ ਸਰਕਲ ਸਹੀ ਕਰੋ, ਜਦੋਂ ਸਹੀ ਹੋ ਗਿਆ ਸਪਰਮ ਕਾਊਂਟ ਦੀ ਗਿਣਤੀ ਆਪਣੇ ਆਪ ਵਧਣੀ ਸ਼ੁਰੂ ਹੋ ਜਾਣੀ ਹੈ।
ਜੀ ਜੀ
ਬਹੁਤ ਹੀ ਸੌਖਾ ਤਰੀਕਾ ਹੈ ਸਾਨੂੰ ਮਿਲਣ ਦਾ। ਸਾਡੇ ਦੋ ਨੰਬਰ ਚੱਲਦੇ ਪਏ, ਚੁਰਾਨਵੇਂ ਸੱਤ ਇਕਿਆਸੀ ਜ਼ੀਰੋ ਜ਼ੀਰੋ ਇੱਕ ਛਪੰਜਾ ਤੇ ਸਤਵੰਜਾ। ਉਸ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਆਨਲਾਈਨ ਅਪਾਇੰਟਮੈਂਟ ਲੈ ਸਕਦੇ ਹੋ। ਔਰ ਜਦੋਂ ਵੀ ਆਉਣਾ ਤੁਸੀਂ ਬੱਸ ਸਟੈਂਡ ਸਿੱਧਾ ਗੜਾ ਰੋਡ, ਜੇ ਤੁਰ ਕੇ ਆਉਂਦੇ ਹੋ ਵੱਧ ਤੋਂ ਵੱਧ ਪੰਦਰਾਂ ਮਿੰਟ, ਜੇ ਆਟੋ ਜਾਂ ਕਾਰ ਤੇ ਆਉਂਦੇ ਵੱਧ ਤੋਂ ਵੱਧ ਪੰਜ ਮਿੰਟ, ਗੜਾ ਰੋਡ ਤਾਜ ਹੋਟਲ ਦੇ ਨੇੜੇ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ।
ਜੀ।
ਧੰਨਵਾਦ।